ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ, ਇੱਕ ਬਦਾਮੀ ਰੰਗ ਦੀ ਵਹਿੜ, ਇੱਕ ਕਾਲੇ ਰੰਗ ਦੀ ਤਾਜੀ ਸੂਈ ਸਵਾਈ ਤੇ ਇੱਕ ਬਹੁਤ ਵੱਡੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਫੁੱਲ ਵੱਡੀ ਡਬਲ ਵਹਿੜ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਡਰਮ ਦੁੱਧ ਦੇਣ ਦੀ ਕਪੈਸਿਟੀ ਵਾਲੀ ਵਹਿੜ ਆ। ਜੇ ਕੋਈ ਲੈਣ ਦਾ ਚਾਹਵਾਨ ਹੋਵੇ, ਫੈਟ ਫੂਡ ਵਧੀਆ ਆਊ, ਦੁੱਧ ਮੱਝਾਂ ਵਰਗਾ ਆਊ। ਫੋਨ ਲਾ ਲਿਓ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
9814426166।
ਤਿੰਨ ਜਾਨਵਰ?
ਹਾਂਜੀ, ਤਿੰਨ ਆ ਬਾਈ, ਇੱਕ ਸੂਈ ਵੀ ਆ, ਦੋ ਗੱਭਣਾਂ।
ਇਹ ਤੋਂ ਹੀ ਕਰ ਸੂਈ ਤੋਂ ਪਹਿਲਾਂ ਸ਼ੁਰੂ।
ਇਹਨੂੰ ਬਾਈ ਅੱਜ ਹੋ ਗਏ ਹੋਣਗੇ 16-17 ਦਿਨ ਸੂਈ ਨੂੰ।
ਜਿਹੜਾ ਚੋ ਲੈਣਾ ਦੁੱਧ?
ਦੁੱਧ 12 ਤੋਂ 13 ਭਾਵੇਂ ਹੋਵੇ, 12 ਮੰਨ ਕੇ ਬੰਦਾ ਸੌਦਾ ਕਰ ਲਵੇ।
ਕਿੰਨੇ ਦੀ?
ਇਹ ਯਾਰ ਮੁੱਲ ਕਿੰਨਾ, 40 ਚੋਂ 500 ਛੋੜ ਕਰਾਂਗੇ।
39.5 ਦੀ।
ਹਾਂ।
ਲਓ ਜੀ, ਦੁੱਧ ਬਾਈ ਕਹਿੰਦਾ 12 ਦਾ 13 ਹੀ ਹੋਊ, ਤੁਸੀਂ 12 ਮੰਨ ਕੇ ਸੌਦਾ ਕਰ ਲਿਓ, ਕੰਡਾ ਲਈ ਆਇਓ। ਦੋ ਟਾਈਮ ਜੀ ਕਰਦਾ ਦੋ ਟਾਈਮ ਚੋ ਲਿਓ ਤੇ ਜੇ ਚਾਰ ਟਾਈਮ ਜੀ ਕਰਦਾ ਚਾਰ ਟਾਈਮ ਚੋ ਲਿਓ। 39,500 ਦੀ ਤਾਜੀ ਸੂਈ ਸਵਾਈ ਵੈੜ।
ਬੰਦਾ ਚੋਣ ਵਾਲਾ ਹੋਵੇ ਭਾਵੇਂ 2 ਦਿਨ 4 ਦਿਨ ਚੋਈ ਚੱਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਲਓ ਜੀ, ਬਾਈ ਕਹਿੰਦਾ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਬੰਦਾ ਚੋਣ ਵਾਲਾ ਹੋਵੇ ਸਹੀ, ਮਤਲਬ ਸਮਾਂ ਕੱਢਣ ਵਾਲਾ ਹੋਵੇ ਸਹੀ, ਸੁਬਾਹ ਵੀ ਆ ਜੇ, ਸ਼ਾਮ ਨੂੰ ਵੀ ਆ ਜੇ, ਅਗਲੇ ਦਿਨ ਫੇਰ ਸੁਬਾਹ ਆ ਜੇ, ਸ਼ਾਮ ਨੂੰ ਫੇਰ ਆ ਜੇ। 12 ਕਿਲੋ ਦੁੱਧ ਕੰਡੇ ਤੇ ਜੋਖ ਲਿਓ, 6 ਕਿਲੋ ਸਵੇਰੇ, 6 ਕਿਲੋ ਆਥਣੇ, ਮੋਟੇ ਮੋਟੇ ਥਣ, ਮੱਝਾਂ ਵਰਗਾ ਦੁੱਧ ਹੋਊ। 39,500 ਦੀ ਦੇ ਦੇਣੀ ਹੈ। ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਜਿਹਦੇ ਮਨ ਨੂੰ ਲੱਗਦੀ ਆ। ਭਾਅ ਵੀ ਨਿੱਕਾ ਹੀ ਆ, ਦੁੱਧ 12 ਕਿਲੋ ਆ, ਮੱਝ ਵਰਗਾ ਹੋਣਾ, 39,500 ਜੈ ਜੀ ਭਾਅ। 2 ਨੰਬਰ ਤੇ ਆ ਜਾ।
ਇਹ ਬਈ ਆਪਾਂ ਦੱਸਾਂ ਮੁਤਾਬਕ ਸੂਆ ਦੂਜਾ ਸੂੰਦੀ ਆ। ਦੁੱਧ ਨੇ ਦਿੱਤਾ ਵੀ 28-30 ਕਿਲੋ। ਵੀ ਹੁਣ ਕੋਈ ਮੰਨ ਲਾ ਹੋ ਸਕਦਾ 30 ਤੋਂ ਵੱਧ ਵੀ ਆ ਜਾਵੇ ਕੋਈ, ਇੰਨਾ ਕੁ ਮੰਨ ਕੇ ਲੈ ਸਮਾਂ ਬਾਅਦ ਤਿਆਰ ਹੀ ਹੈ ਬਈ, ਰਾਤ ਨੂੰ ਸੂਪੇ, ਕੱਲ੍ਹ ਨੂੰ ਸੂਪੇ, ਤਿਆਰ ਹੀ ਹੈ।
ਸਮਾਂ ਲਓ ਜੀ, ਜਮਾਂ ਤਿਆਰੀ ਆ, 28-30 ਕਿਲੋ ਦੁੱਧ ਬਾਈ ਕਹਿੰਦਾ। ਅਗਲੇ ਕਹਿੰਦੇ ਅਸੀਂ ਇੰਨਾ ਚੋਇਆ, ਪਰ ਯਾਰ ਵੈੜ ਵੀ ਨਜਾਇਜ਼ ਹੀ ਵੱਡੀ ਆ ਤੇ ਰਾਜੀ ਵੀ ਫੁੱਲ ਹੀ ਆ ਤੇ ਲੇਵਾ ਭਾਂਡਾ ਵੀ ਪੰਡ ਜਿੱਡਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਜਿੱਦਾਂ PDFA ਤੇ ਕੰਪੀਟੀਸ਼ਨ ਵਾਲੀਆਂ ਵਹਿੜਾਂ ਆਉਂਦੀਆਂ ਹੁੰਦੀਆਂ ਨਾ, ਬਸ ਬਣੀ ਤਣੀ ਉਹਨਾਂ ਵਹਿੜਾਂ ਵਰਗੀ ਵਹਿੜ ਹੀ ਆ, ਬਸ ਇੰਨਾ ਹੈਗਾ। ਇਹ ਹੁਣ ਕਾਲੇ ਕੇ ਪਿੰਡ 'ਚ ਖੜੀ ਆ, ਉਹ ਉੱਥੇ PDFA ਮੇਲਾ ਜਗਰਾਉਂ ਹੁੰਦਾ, ਉੱਥੇ ਮੇਲੇ ਤੇ ਆਉਂਦੀਆਂ ਵਹਿੜਾਂ ਇਦਾਂ ਦੀਆਂ ਤੇ ਕੱਚ ਕੋਈ ਵੀ ਨਹੀਂ।
ਅੱਜ ਬਹਿਣ ਲੱਗੀ ਦਿੱਕਤ ਮੰਨਦੀ ਆ। ਹੋ ਸਕਦਾ ਇੱਕ ਦੋ ਦਿਨ ਨਾ ਸੂਈ ਤਾਂ ਥੋੜਾ ਮੋਟਾ ਹੌਲੀ ਕਰਨੀ ਪਈ।
ਲਓ ਜੀ, ਬਾਈ ਕਹਿੰਦਾ ਵੈੜ ਬਹਿਣ ਲੱਗੀ ਲੇਵੇ ਦੀ ਦਿੱਕਤ ਮੰਨਦੀ ਆ, ਦਿੱਕਤ ਉਹਨੂੰ ਮੰਨਣੀ ਆ। ਪੰਡ ਜਿੱਡਾ ਲੇਵਾ, ਪੱਟਾਂ 'ਚ ਫਸਿਆ ਪਿਆ, ਸੂਣ ਨੂੰ ਤਿਆਰ ਹੈ। ਸ਼ਾਮ ਨੂੰ ਸੂਪੇ, ਰਾਤ ਨੂੰ ਸੂਪੇ, ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਬਾਈ ਕਹਿੰਦਾ ਜੇ ਇੱਕ ਅੱਧਾ ਦਿਨ ਕੱਢਦੀ ਹੋਈ ਨਾ ਸੂਈ ਤੇ ਬਾਈ ਕਹਿੰਦਾ ਹੋ ਸਕਦਾ ਵੈੜ ਰੈਲੀ ਕਰਨੀ ਪਵੇ, ਮਤਲਬ ਚਵਾਈ ਕਰਨੀ ਪਵੇ। ਇਹ ਤੁਹਾਨੂੰ ਵੀ ਪਤਾ, ਜਿਹੜੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ ਦਿਨਾਂ ਤੇ ਜਦੋਂ ਵਹਿੜ ਨੂੰ, ਪਸ਼ੂ ਨੂੰ ਬਹਿਣਾ ਔਖਾ ਹੋ ਜਾਂਦਾ, ਸੂਵੇ ਪਸ਼ੂ ਨਾ, ਤੇ ਫਿਰ ਇੱਕ ਦੋ ਦਿਨ ਪਹਿਲਾਂ ਚਵਾਈਆਂ ਕਰਨੀਆਂ ਪੈ ਜਾਂਦੀਆਂ ਮਜਬੂਰੀ ਕਰਕੇ। ਹੋ ਸਕਦਾ ਰਾਤ ਨੂੰ ਸੂਪੇ, ਜੇ ਨਾ ਸੂਈ ਤਾਂ ਬਾਈ ਕਹਿੰਦਾ ਕੱਲ੍ਹ ਨੂੰ ਚਵਾਈ ਕਰਨੀ ਪਊਗੀ। ਇੰਨੀ ਤਿਆਰੀ 'ਚ ਵਹਿੜ ਹੈ, ਹੋ ਸਕਦਾ 30 ਤੋਂ ਪਲੱਸ ਚਵਾ ਜੇ, ਨਹੀਂ 30 ਕਿਲੋ ਤਾਂ ਬਾਈ ਕਹਿੰਦਾ ਖੁੱਲਾ ਦੁੱਧ ਦੇਊ। ਬਾਕੀ ਯਾਰ ਜੇ ਐਡੀ ਵਹਿੜ ਇੰਨੀ ਰਾਜੀ ਹੈ, ਕੱਦ ਵੇਖ ਲਓ ਕਿੱਡਾ ਤੇ ਲੇਵਾ ਭਾਂਡਾ ਥੱਬੇ ਦਾ ਤਿਆਰ ਕੀਤਾ, ਤੇ ਜੇ ਇਹ 30 ਕਿਲੋ ਤੋਂ ਬਾਹਰ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ, ਫਿਰ ਤਾਂ ਭੁੱਲ ਹੀ ਜਾਓ ਯਾਰ ਜੇ ਐਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ। ਬਾਕੀ ਕੋਈ ਇਹ ਅਲੋਕਾਰ ਗੱਲ ਨਹੀਂ, ਕੋਈ ਆਪਾਂ ਪਹਿਲੀ ਵਾਰੀ ਗੱਲ ਸੁਣ ਰਹੇ ਹਾਂ ਕਿ ਯਾਰ ਇੰਨਾ ਦੁੱਧ ਜਾਂ ਐਡੀ ਵਹਿੜ ਆਮ ਘਰਾਂ 'ਚ ਤਾਂ ਹੈ ਨਹੀਂ, ਫਾਰਮਾਂ 'ਚ ਤਾਂ ਐਡੀਆਂ ਐਡੀਆਂ ਵਹਿੜਾਂ ਆਮ ਹੀ ਆ, ਇੰਨੇ ਇੰਨੇ ਦੁੱਧ ਵਾਲੀਆਂ, ਇਹ ਤੋਂ ਵੱਧ ਦੁੱਧ ਵਾਲੀਆਂ ਵੀ ਹੈਗੀਆਂ। ਤੇ ਬਸ ਇੰਨਾ ਹੈਗਾ ਕਿ ਕ੍ਰੋਸ ਅੰਗ ਹੈ, ਇਹਦੀ ਫੈਟ ਵੀ ਵਧੀਆ ਆਊ। ਇੱਕ ਪਾਸੇ 40 ਕਿਲੋ ਦੁੱਧ ਅਮਰੀਕਨ ਦਾ, 45 ਕਿਲੋ ਤੇ ਇਹਦਾ 30 ਕਿਲੋ ਦੁੱਧ ਇੱਕ ਬਰੋਬਰ ਹੋਊ, ਕਿਉਂਕਿ ਇਹਦੀ ਫੈਟ ਵੱਧ ਆਉਣੀ ਆ। ਬਾਕੀ ਜਿਹਦੇ ਵੀ ਮਨ ਨੂੰ ਫਿੱਟ ਬਹਿੰਦੀ ਆ, ਕਿਸੇ ਨੇ ਵੀ ਫਾਰਮ ਦਾ ਕੰਮ ਨਵਾਂ ਸਟਾਰਟ ਕੀਤਾ, ਅਗਲੇ ਨੂੰ ਚੰਗੇ ਦੁੱਧ ਵਾਲੇ ਪਸ਼ੂ ਚਾਹੀਦੇ ਆ ਤੇ ਫੁੱਲ ਚੰਗੀ ਆ, ਬਰੀਡ ਵੀ ਫੁੱਲ ਚੰਗੀ ਤਿਆਰ ਕਰ ਦੂ। ਇਹਦੇ ਭਾਵੇਂ ਹੁਣ ਸੂ ਪੈਣਾ ਨੇ ਅੱਜ ਭਲਕ ਤੇ ਹੋਰ ਮਹੀਨੇ ਨੂੰ ਹੀਟ 'ਚ ਆਊਗੀ, 20 ਦਿਨਾਂ ਨੂੰ ਭਾਵੇਂ ਕੋਈ HF ਦਾ ਸੀਮਨ ਲਵਾ ਲੇ ਤਾਂ HF top ਦੀ ਵੱਛੀ ਦੇ ਦੂ, ਭਾਵੇਂ ਕੋਈ ਜਰਸੀ ਦਾ ਸੀਮਨ ਲਵਾ ਲੇ, ਜਰਸੀ ਬਰੀਡ ਵੀ ਟੌਪ ਦੀ ਤਿਆਰ ਕਰ ਦੂਗੀ, ਕਿਉਂਕਿ ਵੈੜ ਬਾਹਲੀ ਜ਼ਿਆਦਾ ਵੱਡੀ ਆ ਤੇ ਚੰਗੇ ਦੁੱਧ ਵਾਲੀ ਆ। ਕਿਸੇ ਚੰਗੇ ਸਾਹਣ ਦਾ ਸੀਮਨ ਲੱਗ ਜੇ ਨਾ ਜਰਸੀ ਬੁੱਲ ਦਾ, ਟੌਪ ਦੀ ਪੰਜਾਬ ਵਾਲੀ ਬਰੀਡ ਤਿਆਰ ਕਰ ਦੂਗੀ, ਇੰਨੀ ਚੰਗੀ ਆ। ਕਿੰਨੇ ਦੀ ਬਾਈ?
ਇਹਦਾ ਬਾਈ ਮੁੱਲ ਤਾਂ ਆਪਾਂ 10 15 ਕਿੰਨਾ ਕਰ ਲਈਏ, ਲੱਖ ਚੋਂ ਮਾਣ ਤਾਣ ਕਰਾਂਗੇ, ਵੀ ਮਾੜਾ ਮੋਟਾ ਹੀ ਹੋਊਗਾ, ਬਾਹਲਾ ਲੰਮਾ ਚੌੜਾ ਨਹੀਂ।
ਲਓ ਜੀ, ਮੁੱਲ ਬਾਈ ਕਹਿੰਦਾ 1,10,000 ਕਰਾ ਲਓ, 15,000 ਕਰਾ ਲਓ, ਪਰ ਬਾਈ ਕਹਿੰਦਾ ਆਪਾਂ ਲੱਖ ਚੋਂ ਮਾੜਾ ਮੋਟੀ ਮਾਨ ਤਾਨ ਕਰਾਂਗੇ, ਬਾਹਲਾ ਨਹੀਂ ਹੋਣਾ। ਯਾਰ ਵਹਿੜ ਹੀ ਜ਼ਿਆਦਾ ਚੰਗੀ ਹੈ, ਇਹੀ ਵਹਿੜ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੋਵੇ ਜਿਹਦਾ ਨਾਂ ਚੱਲਦਾ, ਜਾਂ ਫਾਰਮ 'ਚ ਖੜੀ ਹੋਵੇ ਤੇ ਇਹਦਾ ਮੁੱਲ ਇਹ ਤੋਂ ਦੁੱਗਣਾ ਤਿੱਗਣਾ ਹੋਵੇ। ਲੱਖ ਐਡੀ ਵਹਿੜ ਦਾ ਕੋਈ ਮੁੱਲ ਕਰਦਾ ਨਹੀਂਗਾ, ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਹੈ, ਵਜਨ ਹੈ ਤੇ ਲੇਵਾ ਭਾਂਡਾ ਤੇ ਇਹਨੇ ਦੁੱਧ ਦੇਣਾ, ਐਡੀ ਵਹਿੜ ਦਾ ਲੱਖ ਰੁਪਈਆ ਅਗਲਾ ਮੁੱਲ ਕਰਦਾ ਨਹੀਂ। 2 ਲੱਖ, 3 ਲੱਖ, 4 ਲੱਖ ਵਾਲੀਆਂ ਗੱਲਾਂ ਕਰਦੇ ਅਗਲੇ ਤੇ ਭਰਦੇ ਵੀ ਆ, ਕੋਈ ਸ਼ੱਕ ਨਹੀਂ, ਇੰਨੇ ਦੀ ਮਿਲਦੀ ਵੀ ਐ ਐਡੀ ਵਹਿੜ। ਪਰ ਵੀਰ ਨੇ ਘਰੇਲੂ ਬੰਦਿਆਂ ਤੋਂ ਲਈ ਆ, ਇਹਨੂੰ ਭਾਅ 'ਚ ਮਿਲੀ ਆ, ਇਹਦਾ ਕੰਮ ਛੋਟਾ, ਛੋਟੀਆਂ ਗਾਵਾਂ ਵਾਲਾ, ਤੇ ਤਾਂ ਹੀ ਇਹਦਾ ਮੁੱਲ ਛੋਟਾ। ਤੇ ਜੇ ਕਿਸੇ ਚੰਗੇ ਕਾਰੀਗਰ ਦੇ ਘਰੇ ਖੜੀ ਹੁੰਦੀ ਜਾਂ ਫਾਰਮ ਵਾਲਿਆਂ ਦੇ ਘਰੇ ਇਹ ਵਹਿੜ ਖੜੀ ਹੁੰਦੀ, ਉਹਨੇ ਵੇਚਣੀ ਹੁੰਦੀ ਤੇ ਇਹਦੂੰ ਦੁੱਗਣੇ ਢਾਈ ਗੁਣੇ ਦੀ ਵਿਕਣੀ ਸੀ ਇਹ, ਇਹ 'ਚ ਕੋਈ ਸ਼ੱਕ ਨਹੀਂ। ਤੇ ਜੇ ਕੋਈ ਚੰਗਾ ਬੰਦਾ ਲੈ ਵੀ ਜਾਵੇ ਤੇ ਇਹ ਗੱਲ ਸੱਚ ਹੀ ਹੈ, ਇੰਨੇ ਦੀ ਵਿਕ ਜਾਣਾ। ਤੇ ਆ ਜਾ।
ਇਹਦੇ ਬਈ ਅੱਜ 4 ਦਿਨ ਰਹਿ ਗਏ। ਤੇ ਦੁੱਧ ਜਿੱਥੋਂ ਆਪਾਂ ਲਈ, ਆਪਾਂ ਨੂੰ 17 ਤੋਂ 18 ਕਿਲੋ ਦੱਸਿਆ ਇਹਦਾ।
ਠੀਕ ਹੈ।
ਤੇ ਉਹ ਹਿਸਾਬ ਨਾਲ ਵੀ ਇੰਨਾ ਕੁ ਦੇ ਵੀ ਜਾਊਗੀ ਵਹਿੜ।
ਕੱਢੀਏ ਬਾਹਰ ਨੂੰ। ਆ ਲਓ ਦੋਸਤੋ, ਥਣ ਵੇਖ ਲਓ, ਸੋਹਣੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਭਾਵੇਂ ਹੱਥੀਂ ਚੋ ਲਿਓ, ਭਾਵੇਂ ਮਸ਼ੀਨ ਤੇ ਚੋ ਲਿਓ। 3 ਨੰਬਰ 16 17 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ ਪਿਛਲੇ ਸੂਏ। ਚਾਰਾਂ ਦਿਨਾਂ ਨੂੰ ਸੂ ਪਏ, ਪੰਜਾਂ ਦਿਨਾਂ ਨੂੰ ਸੂ ਪਏ, 4-5 ਦਿਨ ਡੇਟ ਮੁਤਾਬਕ ਪਏ ਆ। ਵਲ ਢਿੱਲਾਂ ਹਜੇ ਬਹੁਤ ਪਈਆਂ। ਚਾਰਾਂ ਪੰਜਾਂ ਦਿਨਾਂ 'ਚ ਇਹ ਵੀ ਦੁੱਗਣਾ ਲੇਵਾ ਤਿਆਰ ਕਰਕੇ ਸੂ, ਕਿਉਂਕਿ ਲੇਵੇ ਦੇ ਚਾਰ ਚੁਫੇਰੇ ਹਜੇ ਵਲ ਢਿੱਲਾਂ ਪਈਆਂ ਬਹੁਤ ਆ। ਵੱਛੀ ਕੱਦ ਵਾਲੀ ਆ ਤੇ ਵਜਨ ਵਾਲੀ ਆ। ਤੇ ਜਿਹੜੀ 2 ਨੰਬਰ ਵਿਖਾਈ, ਉਹ ਤਾਂ ਨਜਾਇਜ਼ ਹੀ ਵੱਡੀ ਆ। ਕਿੰਨੇ ਦੀ ਜਸਕਰਨ?
ਇਹ ਬਈ 57,000 ਚ ਮਾਣ ਤਾਣ ਕਰ ਦਾਂਗੇ।
ਲਓ ਜੀ, 57 ਚੋਂ ਮਾਣ ਤਾਣ ਹੋ ਜੂ। ਵਹਿੜ ਲੇਵਾ ਲਾਊ ਬਹੁਤ, ਸੀਲ ਸਾਊ ਬਹੁਤ ਹੈ। ਹਵਾਨਾ ਰਬੜ ਵਾਂਗੂ ਵੱਧ ਆ, ਜਿੱਦਣ ਤਿਆਰ ਹੋ ਜਾਂਦੀ ਹੈ ਇਹ ਵੀ ਬੰਬੂ ਲਾ ਕੇ ਸੂ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਜਾਇਜ਼ ਭਾਅ ਦੇ। ਫੋਨ ਨੰਬਰ ਸਕਰੀਨ ਤੇ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜੇ ਕਿਸੇ ਨੂੰ ਬਾਹਲੀ ਚੰਗੀ ਵਹਿੜ ਚਾਹੀਦੀ ਆ, ਮੇਲਿਆਂ ਵਾਲੀਆਂ ਵਹਿੜਾਂ ਵਰਗੀ, ਤਾਂ 2 ਨੰਬਰ ਤੇ ਖੜੀ ਆ। ਭਾਅ ਜਮਾਂ ਜਾਇਜ਼ ਆ, ਦੁੱਗਣੇ ਤਿੱਗਣੇ ਭਾਅ 'ਚ ਮਿਲਣੀ ਆ ਇਹੀ ਵਹਿੜ, ਕਿਸੇ ਚੰਗੇ ਕਾਰੀਗਰ, ਚੰਗੇ ਬਰੀਡ ਵਾਲੇ ਬੰਦੇ ਕੋਲੇ ਖੜੀ ਹੋਵੇ ਜਾਂ ਫਾਰਮ 'ਚ ਖੜੀ ਹੋਵੇ ਤੇ, ਪਰ ਜਮਾਂ ਜਾਇਜ਼ ਭਾਅ। ਹੁਣ ਤਾਂ ਐਦੂੰ ਘੱਟ ਤਾਂ ਯਾਰ ਐਡੀ ਵਹਿੜ ਨਹੀਂ ਦਿੰਦਾ ਕੋਈ, ਤਿਆਰ ਹੀ ਨਹੀਂ ਹੁੰਦੀ ਐਡੀ ਵੱਛੀ ਘਰੋਂ। ਮੰਨ ਲਾ ਘਰੇਲੂ ਜੰਮਪਲ ਵੱਛੀ ਤਿਆਰ ਕਰਨੀ ਹੋਵੇ ਤੇ ਇੰਨੇ ਪੈਸਿਆਂ 'ਚ ਤਾਂ ਤਿਆਰ ਹੀ ਨਹੀਂ ਹੁੰਦੀ ਜਿੰਨੇ ਦੀ ਬਾਈ ਨੇ ਦੇ ਦੇਣੀ। ਸਤਿ ਸ਼੍ਰੀ ਅਕਾਲ।